ਜੇ ਕੋਈ ਘਰੋਂ ਉਤਰੋ, ਸੱਟ ਵੀ ਵੱਜੂ।
ਹਾਂ।
ਜਿਹਦਾ ਹਾਰਟ ਅਟੈਕ ਹੋਣਾ ਬਾਈ, ਉਹ ਰਜਾਈ 'ਚ ਪੈ ਕੇ ਵੀ ਹੋ ਜਾਣਾ।
ਹੋ ਜਾਣਾ ਜੀ।
ਹਾਂ, ਉਹ ਕੋਈ ਐ ਨਾ ਕਹੇ ਵੀ ਮੈਂ ਅੰਦੋਲਨ 'ਚ ਵਗ ਜਾਂ ਕੋਈ ਹੋਰ, ਉਹਦਾ ਰਜਾਈ 'ਚ ਪਏ ਦਾ ਵੀ ਹੋ ਜਾਣਾ। ਤੁਸੀਂ ਵਿੱਚ ਹੀ ਖੜੇ ਹੋ ਨਾ?
ਹਾਂਜੀ, ਵਿੱਚ ਹੀ ਖੜੇ ਆ।
ਤੁਹਾਡਾ ਵੀ ਧੰਨ ਜਿਗਰ ਹੈ।
ਹਾਂ ਜੀ।
ਹਾਂ।
ਇਹ ਤਾਂ ਫਿਰ ਤਲੀ ਤੇ ਲੈ ਕੇ ਆਉਣੀ ਪੈਂਦੀ ਹੈ ਜੀ।
ਇਹ ਤਾਂ ਬਾਈ ਸਹੀ ਗੱਲ ਹੈ।
ਕਰਨ ਲਈ ਕੁਛ।
ਕਸੂਰ ਉਹਨਾਂ ਦਾ ਵੀ ਕੋਈ ਨਹੀਂ, ਉਹ ਵੀ ਵਿਚਾਰੇ ਡਿਊਟੀ ਤੇ ਹੈ।
ਉਹ ਵੀ ਡਿਊਟੀ ਤੇ।
ਉਹ ਵੀ ਡਿਊਟੀ ਤੇ ਹੈ। ਕਿ ਉਹਨਾਂ ਵੀ ਜਦੋਂ ਆਰਡਰ ਆ, ਉਹ ਵੀ ਤਨਖਾਹ ਲੈਂਦੇ ਯਾਰ, ਉਹ ਵੀ ਬੱਚਿਆਂ ਦੇ ਪਿਓ ਹੈ।
ਹਾਂ ਜੀ।
ਪਰ ਵੱਡਿਆਂ ਦਾ ਕਹਿਣਾ ਜਿਹੜਾ ਮੰਨੂ, ਉਹ ਸਹੀ ਹੈ।
ਉਹ ਸਹੀ ਹੈ।
ਸਿਆਣੇ ਦਾ ਖਾਧਾ, ਕਿਹਾ ਔਲੇ ਦਾ ਖਾਧਾ, ਉਹ ਹੈ।
ਹਾਂ ਜੀ।
ਹਾਂ।
ਜੇ ਆਪੋ ਤਾਂ ਆਪ ਚੱਲਦੇ ਆ, ਆਪਾਂ ਕਿਤੇ ਨਾ ਕਿਤੇ ਨੁਕਸਾਨ ਖਾਵਾਂਗੇ।
ਹੋਊਗਾ ਬਾਈ।
ਉਹ ਤਾਂ ਫਿਰ ਹੁੰਦੇ ਆ, ਅੱਗੇ ਵੀ ਚੱਲ ਬੰਦੇ ਸੱਟਾਂ ਵੱਜ ਗਈਆਂ, ਉਹ ਬਿਨਾਂ ਕਾਲ ਤੋਂ ਹੋ ਗਈਆਂ।
ਹਾਂਜੀ।
ਹਾਂ, ਕਿਉਂ ਜਿਹੜਾ ਗਰਮ ਖੂਨ ਆ ਨਾ, ਉਹ ਉਬਾਲੇ ਖਾਂਦਾ, ਉਹ ਉਬਾਲੇ ਖਾਂਦਾ, ਉਹ ਉਬਾਲੇ ਖਾਂਦਾ। ਹਾਂ, ਹਾਂ, ਉਹ ਉਬਾਲੇ ਖਾਂਦਾ। ਹਾਂ।
ਪਹਿਲੇ ਦਿਨ ਇੱਥੇ ਆਉਣ ਸਾਰ ਚੁੰਬੜਿਆ ਜੀ, ਉਦੋਂ ਬਹੁਤ ਨੁਕਸਾਨ ਹੋ ਗਿਆ ਪਹਿਲੇ ਦਿਨ ਹੀ।
ਠੀਕ ਹੈ ਜੀ।
ਅੱਧਾ ਘੰਟਾ ਲੜੀ ਗਏ ਪਹਿਲੇ ਦਿਨ।
ਦੇਖੀ ਗਏ ਆ ਅਸੀਂ। ਖੈਰ, ਉਹਨਾਂ ਕਿਸਾਨਾਂ ਦਾ ਵੀ ਜਿਗਰਾ ਵਿਚਾਰਿਆਂ ਦਾ, ਜਿਨ੍ਹਾਂ ਦੇ ਸੱਟਾਂ ਲੱਗੀਆਂ ਨੇ, ਉਹਨਾਂ ਨੂੰ ਵੀ ਪ੍ਰਮਾਤਮਾ ਲੰਮੀਆਂ ਉਮਰਾਂ ਬਖਸ਼ੇ।
ਹਾਂਜੀ, ਹਾਂ। ਤੇ ਉਹਨਾਂ ਦੇ ਘਰੇ ਖਬਰ ਜਾਂਦੀ, ਉਹਦੇ ਮਾਵਾਂ ਕੀ ਕਹਿੰਦੇ, ਭੈਣਾਂ ਕੀ ਕਹਿੰਦੀਆਂ ਵੀ ਸੱਟ ਵੱਜੀ ਸਾਡੇ ਦੇ।
ਹਾਂ ਜੀ। ਹਾਂਜੀ, ਹਾਂਜੀ।
ਪਰ ਉਹ ਵੀ ਕਿਸੇ ਮਾਂ ਦਾ ਪੁੱਤ ਆ, ਜੇ ਸੱਟ ਖਾਣ ਖਾਤਰ, ਜੇ ਕੋਈ ਘਰੋਂ ਉਤਰੋ, ਸੱਟ ਵੀ ਵੱਜੂ।
ਹਾਂ।
ਜਿਹਦਾ ਹਾਰਟ ਅਟੈਕ ਹੋਣਾ ਬਾਈ, ਉਹ ਰਜਾਈ 'ਚ ਪੈ ਕੇ ਵੀ ਹੋ ਜਾਣਾ।
ਹੋ ਜਾਣਾ ਜੀ।
ਹਾਂ, ਉਹ ਕੋਈ ਐ ਨਾ ਕਹੇ ਵੀ ਮੈਂ ਅੰਦੋਲਨ 'ਚ ਵਗ ਜਾਂ ਕੋਈ ਹੋਰ, ਉਹਦਾ ਰਜਾਈ 'ਚ ਪਏ ਦਾ ਵੀ ਹੋ ਜਾਣਾ।
ਆਊਗਾ।
ਹਾਂ, ਜਿਗਰੇ ਵਾਲਾ ਹੀ ਆਊਗਾ।
ਉਹ ਤਾਂ ਬਾਈ ਜੋ ਕਰਮਾਂ ਚ ਆ, ਉਹ ਤਾਂ ਉਹੀ ਮਿਲਣਾ।
ਹਾਂ, ਉਹੀ ਮਿਲਣਾ।
ਉਹਦਾ ਜਿਹੜਾ ਘਰੇ ਜਿਹੜੀ ਕੋਈ ਕੰਮ ਨੇ, ਜਿਹੜੀ ਚੀਜ਼ ਨੇ ਕੋਈ ਗੱਲ ਬਣਨੀ, ਉਹ ਤਾਂ ਘਰੇ ਬੈਠਣ ਨੂੰ ਹੀ।
ਬਾਹਲਾ ਵੱਡਾ ਤਾਂ ਬਾਈ ਮੀਡੀਆ ਦਾ ਤੁਹਾਡਾ ਧੰਨਵਾਦ ਆ। ਅਸੀਂ ਤਾਂ ਇੱਥੇ ਟਰਾਲੀਆਂ 'ਚ ਬੈਠੇ ਆ, ਜਿਹੜੀ ਕੱਲੀ ਕੱਲੀ ਖਬਰ ਪਿੰਡਾਂ 'ਚ ਜਾਂ ਕਿਸੇ ਨੂੰ ਬਦਨਾਮ ਕਰਨਾ ਜਾਂ ਕੋਈ ਹੋਰ ਕਰਨਾ, ਤਾਂ ਤੇ ਖਬਰਾਂ ਪਹੁੰਚਾਉਣੀਆਂ, ਉਹ ਤੁਹਾਡੀ ਮਿਹਰਬਾਨੀ ਹੈ।
ਅਸੀਂ ਤਾਂ ਤੁਹਾਡਾ ਸਦਕਾ ਹੈ ਜੀ।
ਹਾਂ,
ਠੀਕ ਹੈ, ਜੇ ਤੁਸੀਂ ਦੇਖਦੇ ਹੋ ਸਾਨੂੰ, ਫੇਰ ਅਸੀਂ ਹੈ, ਨਹੀਂ ਅਸੀਂ ਸੋਥੋਂ ਉੱਪਰ ਦੀ ਨਹੀਂ।
ਨਹੀਂ, ਤੁਹਾਡਾ ਕਿਹੜਾ ਜੀ ਕਰਦਾ, ਤੁਹਾਡੇ ਵੀ ਬੰਦਿਆਂ ਦੇ ਵੱਜੀਆਂ ਇੱਥੇ ਉਹਦੇ।
ਹਾਂਜੀ।
ਬੰਦੇ ਨੇ ਉਸ ਤੋਂ ਬਾਅਦ 'ਚ ਵਰਦੀ ਲਿਆਂਦੀ ਉਹਨੇ, 6000 ਦੀ ਵਰਦੀ ਦਿੱਲੀਓਂ ਮੰਗਾਈ ਹੈ, ਜਿਹੜੀ ਇਹਨਾਂ ਦੇ ਪਾਈ ਵੀ ਹੈ।
ਠੀਕ ਹੈ ਜੀ।
ਮੀਡੀਆ ਵਾਲੇ ਬੰਦੇ ਦੀ ਵੱਜੀਆਂ ਇੱਕ ਦਿਨ।
ਹਾਂਜੀ।
ਉਹਨੇ 6000 ਦੀ ਵਰਦੀ ਦਿੱਲੀਓਂ ਮੰਗਾਈ ਹੈ।
ਅੱਖ ਤੇ ਲੱਗੀ ਸੀ।
ਹਾਂ, ਲੱਗੀ ਆ ਉਹਦੇ ਅੱਖ, ਹਾਂ। ਤੁਹਾਡੇ ਮੀਡੀਆ ਵਾਲੇ ਵੀ ਲੱਗਿਆ ਕਿ ਤੁਸੀਂ ਵੀ ਪਬਲਿਕ ਦੇ ਵਿੱਚ ਹੀ ਖੜੇ ਹੋ।
ਹਾਂਜੀ, ਹਾਂਜੀ।
ਅੱਜ ਹੁਣ ਚੱਲ ਪਏ, ਤੁਸੀਂ ਵਿੱਚ ਹੀ ਖੜੇ ਹੋ ਨਾ?
ਹਾਂਜੀ, ਵਿੱਚ ਹੀ ਖੜੇ ਆ।
ਤੁਹਾਡਾ ਵੀ ਧੰਨ ਜਿਗਰ ਹੈ।
ਹਾਂ ਜੀ।
ਹਾਂ।
ਇਹ ਤਾਂ ਫਿਰ ਤਲੀ ਤੇ ਲੈ ਕੇ ਆਉਣੀ ਪੈਂਦੀ ਹੈ ਜੀ।
ਇਹ ਤਾਂ ਬਾਈ ਸਹੀ ਗੱਲ ਹੈ।
ਕਰਨ ਲਈ ਕੁਛ।
ਕਸੂਰ ਉਹਨਾਂ ਦਾ ਵੀ ਕੋਈ ਨਹੀਂ, ਉਹ ਵੀ ਵਿਚਾਰੇ ਡਿਊਟੀ ਤੇ ਹੈ।
ਉਹ ਵੀ ਡਿਊਟੀ ਤੇ।
ਉਹ ਵੀ ਡਿਊਟੀ ਤੇ ਹੈ। ਕਿ ਉਹਨਾਂ ਵੀ ਜਦੋਂ ਆਰਡਰ ਆ, ਉਹ ਵੀ ਤਨਖਾਹ ਲੈਂਦੇ ਯਾਰ, ਉਹ ਵੀ ਬੱਚਿਆਂ ਦੇ ਪਿਓ ਹੈ।
ਹਾਂ ਜੀ, ਹਾਂ।
ਹਾਂ।
ਲਓ ਵੀ ਮਿੱਤਰੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਫੁੱਲ ਕਿਸਾਨਾਂ ਦੇ ਹੌਸਲੇ ਬੁਲੰਦ ਨੇ। ਸਿਰਫ ਜਥੇਬੰਦੀਆਂ ਦੀ ਕਾਲ ਦੀ ਇੰਤਜ਼ਾਰ ਹੈ, ਉਸ ਤੋਂ ਬਾਅਦ ਇਹ ਤਾਮਾ ਝਾਮਾ ਸਾਰਾ ਖਿੱਲਰ ਜੂਗਾ ਤੇ ਸਿਰਫ ਕਾਲ ਦਾ ਇੰਤਜ਼ਾਰ ਹੈ। ਜੇ ਵੀਡੀਓ ਚੰਗੀ ਲੱਗੀ ਬਾਈ, ਸ਼ੇਅਰ ਦੱਬ ਕੇ ਕਰ ਦਿਓ। ਧੰਨਵਾਦ।